ਗੁਪਤਾ ਜੀ, ਇੱਧਰ ਆਓ।
ਆ ਜਾ, ਆ ਜਾ।
ਮੈਂ ਪਾਵਾਂ ਸਰ?
ਤੁਸੀਂ ਆ ਜਾਓ।
ਤੁਸੀਂ ਡਬਲ ਪਾਓ, ਇਹ ਗੁਪਤਾ ਜੀ ਦੇ ਤਰਫ।
ਸਾਡੇ ਨੂੰ ਕੋਲੋਂ ਪੈ ਗਿਆ ਸੀ।
ਨਹੀਂ ਨਹੀਂ, thank you.
ਚਲੋ।
ਸੀਬੀਆ ਸਾਹਿਬ, ਜੋ ਮਰਜ਼ੀ ਸਟੈਪ ਲੈ ਲਓ ਤੁਸੀਂ, ਅਸੀਂ ਤੁਹਾਡੇ ਨਾਲ ਆ। ਔਖੀ ਘੜੀ ਦੇ ਵਿੱਚ ਤੁਹਾਡੇ ਨਾਲ ਖੜਾਂਗੇ ਜਿੱਥੇ ਵੀ ਤੁਸੀਂ ਹੈ। ਔਰ ਇਹ ਮੈਂ ਨਹੀਂ ਆ, ਜਿੰਨੇ ਵੀ ਸਾਰੇ ਆਏ ਨੇ, ਅਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਂ ਸਮਝਦਾ ਕਿ ਸੰਗਰੂਰ ਤੇ ਬਰਨਾਲੇ ਦੇ ਵਿੱਚ ਇਹ ਹੋਇਆ ਕਿ ਇਹਨਾਂ ਨੇ ਇਸ ਸਮੇਂ ਦੇ ਦੌਰਾਨ ਸੀਬੀਆ ਸਾਹਿਬ ਦਾ ਮਤਲਬ ਇਹਨਾਂ ਨੇ ਬਾਂਹ ਫੜੀ ਹੈ, ਸਾਨੂੰ ਵਿਸ਼ਵਾਸ ਦਵਾਇਆ ਹੈ। ਔਰ ਮੇਰਾ ਖਿਆਲ ਹੈ ਕਿ ਸੀਬੀਆ ਸਾਹਿਬ ਦਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ, ਸਾਰਿਆਂ ਨੂੰ ਉੱਥੇ ਪਤਾ ਹੈ ਸੰਗਰੂਰ ਤੇ ਬਰਨਾਲੇ ਦੇ ਵਿੱਚ, ਤੇ ਬਾਦਲ ਸਾਹਿਬ ਪਤਾ ਲੱਗ ਜੂਗਾ ਕਿ ਸੰਗਰੂਰ ਦੀਆਂ ਸੀਟਾਂ ਤੇ ਵੀ ਤੇ ਬਰਨਾਲੇ ਦੀਆਂ ਸੀਟਾਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਮੈਂ ਸਮਝਦਾ ਕਿ ਬਹੁਤ ਵੱਡਾ, ਕਿਉਂਕਿ ਮੈਂ ਵੀ ਬਤੌਰ ਜ਼ਿਲ੍ਹਾ ਪ੍ਰਧਾਨ ਬਰਨਾਲੇ ਜ਼ਿਲ੍ਹੇ ਦਾ ਕੋਈ ਪਿੰਡ ਨਹੀਂ ਸੀ ਛੱਡਿਆ ਜਿੱਥੇ ਕਈ ਕਈ ਵਾਰ ਗੇੜੇ ਨਹੀਂ ਮਾਰੇ।
ਵੀ ਸਾਡੀ ਜੋ ਵੀ ਸਾਡੀ ਜਿੰਨੀ ਵੀ ਬਣੂਗੀ, ਸੀਬੀਆ ਸਾਹਿਬ ਨਾਲ ਹੱਥ ਨਾਲ ਹੱਥ ਮਿਲਾ ਕੇ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਬਰਨਾਲੇ ਨੂੰ ਫੇਰ ਇੰਨਾ ਮਜ਼ਬੂਤ ਕਰਾਂਗੇ ਕਿ ਉਹਦੀ ਡਿਵੈਲਪਮੈਂਟ ਇਦੋਂ ਵੀ ਚੰਗੀ ਹੋ ਸਕੇ, ਇਦੋਂ ਵੱਡਾ।
ਕੈਂਡੀਡੇਟ ਅਨਾਉਂਸ ਕਰੋ।
ਅਸੀਂ ਸੀਬੀਆ ਸਾਹਿਬ ਦੇ ਸਾਰੇ ਸਾਥੀ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ, ਢੀਂਡਸਾ ਸਾਹਿਬ ਦਾ, ਗੁਪਤਾ ਸਾਹਿਬ ਦਾ ਕਿ ਇਹਨਾਂ ਨੇ ਅੱਜ ਇਹ ਐਲਾਨ ਵੀ ਨਾਲ ਦੀ ਨਾਲ ਕਰ ਦਿੱਤਾ ਹੈ। ਮੈਂ ਸਾਰਿਆਂ ਸਾਥੀਆਂ ਦੀ ਤਰਫੋਂ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਚੰਗਾ, thank you ਜੀ।
Sukhbir ਜੀ, ਇੱਕ ਮਿੰਟ। ਮੈਂ ਵੀ ਦਿਲ ਦੀਆਂ ਗਹਿਰਾਈਆਂ ਤੋਂ, ਮੈਂ ਤਾਂ ਐਡਾ ਵੱਡਾ ਮੰਗ ਵੀ ਨਹੀਂ ਸੀ ਰੱਖੀ, ਐਡੀ ਮੈਂ ਉਮੀਦ ਵੀ ਨਹੀਂ ਸੀ ਰੱਖਦਾ। ਮੈਂ ਸਮਝਦਾ ਸੀ ਕਿ ਮੈਨੂੰ ਅਜੇ ਬਹੁਤ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ।
I think he should be the last person to mention one family rule because he's only considering his family, not the community. Secondly, ਮੈਂ ਉਹਨਾਂ ਦੇ ਖਿਲਾਫ ਕੁਝ ਕਹਿਣਾ ਨਹੀਂ ਚਾਹੁੰਦਾ। ਪੰਜਾਬ ਜਲਾਲਾਬਾਦ ਦੀ ਜਨਤਾ ਨੂੰ ਪਤਾ ਹੈ ਕਿਹਨੇ ਕਿੰਨੀ ਸੇਵਾ ਕੀਤੀ ਹੈ, ਤੋ ਪਰਮਾਤਮਾ ਜਾਣਦਾ ਹੈ ਕਿ ਜੋ ਕੰਮ ਮੈਂ ਜਲਾਲਾਬਾਦ ਕੀਤੇ ਹੈ, ਦਿਨ ਰਾਤ ਮਿਹਨਤ ਕਰਕੇ ਕੀਤੇ, ਪੂਰੇ ਪੰਜਾਬ 'ਚ ਕੀਤੇ ਹੈ, ਪਰ ਜਿਹੜੀ ਕਨਸਟੀਟਿਊਂਸੀ ਮੈਂ ਆਪ ਰਿਪਰੈਜ਼ੈਂਟ ਕੀਤਾ ਹੈ, ਬਾਰਡਰ ਦੀ ਕਨਸਟੀਟਿਊਂਸੀ, ਪਰ ਅੱਜ ਜਾ ਕੇ ਦੇਖੋ ਲੋਕਾਂ ਦੇ ਚਿਹਰਿਆਂ ਤੇ ਖੁਸ਼ੀਆਂ।
So Harsimrat Badal has said that he should leave.
I'm not commenting on anything. I don't want to comment on anything.
Will it affect? Will it? Will it affect your? Will it? Will it affect your? Will it affect your election, sir?
ਹੈਂ? ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ Sukhbir Singh Badal ਵੀ ਅਕਾਲੀ ਦਲ ਛੱਡ ਜੇ ਨਾ, ਅਕਾਲੀ ਦਲ ਨੂੰ ਕੋਈ ਇਫੈਕਟ ਨਹੀਂ ਹੁੰਦਾ।
Sir, do, sir, do, sir, do you think do you think that Akali, do you think that uh, Akali Dal should uh, leave one family rule and maybe give tickets, uh, ministry berths to uh, Sukhdev Singh Dhindsa, Chandumajra, or anyone else?
ਕਿਹਦਾ?
I, I love your question.
Bhupinder Singh Hooda ने कहा है कि वो पंजाब में प्रचार नहीं करेंगे क्योंकि पंजाब ने पानी नहीं दिया और कैप्टन अमरिंदर सिंह यदि सरकार बनाते हैं तो पहले उनको शपथ उठानी पड़ेगी कि पंजाब हरियाणा को पानी देगा, तब वो पंजाब में प्रचार के लिए आए।
ਯਾਰ, ਹੁਣ ਹੁੱਡਾ ਸਾਹਿਬ ਨੂੰ ਪੁੱਛੋ, ਮੈਂ ਕੀ ਇਹਦੇ ਕੋਈ ਜਵਾਬ ਦੇਵਾਂ?
एस वाई एल के ऊपर आपका क्या व्यू है, क्योंकि वहाँ पर
ਐਸਵਾਈਐਲ ਦਾ ਕੱਲਾ ਵਿਊ ਸਾਡਾ ਹੀ ਹੈ। ਪਹਿਲੀ ਗੱਲ ਤਾਂ ਐਸਵਾਈਐਲ ਦਾ ਵਿਊ ਖਤਮ ਹੋ ਗਿਆ ਸੀ, ਜ਼ਮੀਨ ਵਾਪਸ ਕਰਤੀ, ਉਹ ਢ- ਢ- ਢਾਹ ਢੂ ਕੇ ਸਾਰਾ ਕੁਝ ਦੇਤਾ ਕਿਸਾਨਾਂ ਨੂੰ, ਹੁਣ ਨਾ ਜ਼ਮੀਨ ਆਉਣੀ।
Congress is facing one of its worst dissidents right now and wants to field its big guns. Do you think that
ਮੈਂ ਕਹਿੰਦਾ ਜੇ ਰਾਹੁਲ ਗਾਂਧੀ ਵੀ ਆ ਜਾਏ ਨਾ, ਬਿਗ ਗਨ ਕਹਿੰਦੇ, ਹੁਣ ਕਹਿੰਦੇ ਬਿਗ ਗਨ, ਉਹਨਾਂ ਦੀ ਬਿਗੇਸਟ ਗਨ ਇੱਕੋ ਹੀ ਹੈ, ਪਰ ਉਹਦੇ ਚ ਕੱਲੀ ਗਨ ਗਨ ਹੈ ਤੇ ਕਾ ਬਰੂਦ ਹੈ ਨਹੀਂ।
ਤੇ ਚੱਲਦਾ ਤਾਂ ਪੁੱਠਾ।
ਅੱਛਾ, ਚੱਲਦਾ ਪੁੱਠਾ ਹੀ ਹੈ। ਅੱਛਾ, ਮੈਂ ਤੁਹਾਨੂੰ ਦੱਸਾਂ, ਉਹ ਸੈਲਫ ਡਿਸਟਰਕਟਿਵ ਗਨ ਹੈ, ਉਹ ਜਿਹੜੀ ਆਪਣੇ ਆਪ ਨੂੰ ਡਿਸਟਰੋਏ ਕਰਦੀ ਹੈ ਕਾਂਗਰਸ। ਤੇ ਮੈਂ ਕਹਿੰਦਾ ਕਿਸੇ ਨੈਸ਼ਨਲ ਪਾਰਟੀ ਨੂੰ ਕੰਮ ਕਰਨ ਦੀ ਲੋੜ ਨਹੀਂ ਜਦੋਂ ਤੱਕ ਰਾਹੁਲ ਗਾਂਧੀ ਹੈ।
Sukhbir ਜੀ, Sukhbir ਜੀ, ਲੰਬੀ ਲੰਬੀ ਜਲਾਲਾਬਾਦ ਡਿਕਲੇਅਰ ਕਰੇਗਾ।
They will be in the last list.
ਨਹੀਂ Sukhbir ਜੀ, ਪਹਿਲਾਂ ਹਰ ਵਾਰ ਹੁੰਦਾ ਸੀ। Sukhbir ਜੀ, Sukhbir ਜੀ, ਪਹਿਲਾਂ ਹਰ ਵਾਰ ਹੁੰਦਾ ਸੀ ਕਿ ਤੁਹਾਡਾ ਨਾਂ ਤੇ ਬਾਦਲ ਸਾਹਿਬ ਦਾ ਨਾਂ ਆ ਜਾਂਦਾ ਸੀ।
ਨਹੀਂ, ਉਦੋਂ ਸਾਡੀ ਲਿਸਟ ਜਿਹੜੀ ਹੁੰਦੀ ਸੀ, ਉਹ ਸ- ਇੱਕ ਵਾਰ ਕੱਢ ਦਿੰਦੇ ਹੁੰਦੇ ਸੀ।
ਤੁਸੀਂ ਲੜ ਰਹੇ ਹੋ ਜਲਾਲਾਬਾਦ ਤੋਂ, ਬਾਦਲ ਸਾਹਿਬ ਲੰਬੀ ਤੋਂ ਲੜ ਰਹੇ।
ਮੈਂ ਕਿਹਾ ਅਸੀਂ ਲੜ ਰਹੇ ਹਾਂ, ਦੋਨੋਂ ਹੀ ਲੜ ਰਹੇ ਹਾਂ।
ਲੰਬੀ ਤੇ ਜਲਾਲਾਬਾਦ।
ਪਰ ਸਾਡੀ ਟ੍ਰੈਡੀਸ਼ਨ ਹੈ ਕਿ ਅ, ਬਾਦਲ ਸਾਹਿਬ ਦੀ ਤੇ ਮੇਰੀ ਸੀਟ ਲਾਸਟ ਹੁੰਦੀ ਹੈ। ਸਾਰਿਆਂ ਨੂੰ ਪਤਾ ਹੈ, ਬੱਚੇ ਬੱਚੇ ਨੂੰ ਪਤਾ ਮੈਂ ਕਿੱਥੋਂ ਲੜਨਾ, ਤੁਹਾਨੂੰ ਵੀ ਪਤਾ ਹੈ।
Sukhbir ਜੀ, ਤੁਹਾਡੇ ਗੁਰੂ ਹਰਸਹਾਏ ਤੋਂ Sukhbir ਜੀ, ਤੁਹਾਡੇ ਗੁਰੂ ਹਰਸਹਾਏ ਤੋਂ ਕੈਂਡੀਡੇਟ ਨੇ ਵਰਦੇਵ ਮਾਨ, ਉਹਨਾਂ ਦੇ ਬ੍ਰਦਰ ਕੱਲ BJP 'ਚ ਸ਼ਾਮਿਲ ਹੋ ਰਹੇ ਔਰ ਅ, ਅਬੋਹਰ ਤੋਂ ਕੈਂਡੀਡੇਟ ਅਨਾਉਂਸ ਹੋ ਰਹੇ, ਉਹਨਾਂ ਨੇ ਖੁਦ ਕਨਫਰਮ ਕਰ ਦਿੱਤਾ ਜੀ।
ਚਲੋ, ਵੈਰੀ ਗੁੱਡ। ਅਕਾਲੀ BJP ਇੱਕੋ ਹੀ ਚੀਜ਼ ਹੈ।
BJP ਐਕਸੈਪਟ ਕਰੇ, ਕੋਈ ਇਸ਼ੂ ਨਹੀਂ।
ਮੈਨੂੰ ਕੀ ਕ- ਕ- ਸਾਡੇ 'ਚ ਕੀ ਫਰਕ ਹੈ? ਸਾਡੇ ਤਾਂ ਪਹਿਲਾਂ ਤਾਂ ਇੱਕੋ ਹੀ ਦਿਲ ਹੈ।
ਤੇ BJP ਵਾਲੇ ਸੰਨ ਲਾਈ ਜਾਂਦੇ ਨੇ ਤੁਹਾਡੇ ਤੁਹਾਨੂੰ।
ਹੈਂ?
BJP ਵਾਲੇ ਅਲਾਇੰਸ ਹੋ ਕੇ ਤੁਹਾਡੇ ਸੰਨ ਲਾਈ ਜਾਂਦੇ ਨੇ।
Very nice.
Ticket ਸਾਡਾ ਕੈਂਡੀਡੇਟ ਲੈ ਰਹੇ ਨੇ।
ticket ਕੀ ਹੈ? ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਉਹ ਤਾਂ ਸਾਡੀ ਸਾਡੀ ਕਾਬਲੀਅਤ ਕਿੰਨੀ ਆ ਵੀ ਗਿਵਿੰਗ ਤੇ ਸਾਡੇ ਤੇ ਜਿਵੇਂ ਨਾ ਪੀਐਚਡੀ ਇਨ ਪੋਲਿਟਿਕਸ ਆ ਸਾਡੇ, ਜਿਵੇਂ ਪ੍ਰੋਫੈਸਰ ਜਾਂਦੇ ਆ ਦੂਜੇ ਜਗ੍ਹਾ 'ਚ ਕੰਮ ਕਰਨ ਜਾਂਦੇ ਆ।
Sukhbir ਜੀ, ਕਾਂਗਰਸ
जी, कांग्रेस ने पहले किसानों के कर्जे माफ करने के लिए रसीदें दी कैप्टन अमरिंदर सिंह ने, अब वो युवाओं को एक रसीद काट के दे रहे हैं कि सौ दिन में, सरकार बनने के सौ दिन में उनको नौकरी दी जाएगी, प्राइवेट या
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆ ਕਾਂਗਰਸ ਨੂੰ ਮਰਵਾਓ ਪੀ ਕੇ। ਆ ਪ੍ਰਸ਼ਾਦ ਕੁਛ ਹੋਰ ਹੈ। ਕਿਤੇ ਕਹਿੰਦਾ ਕਾਫੀ ਵਿਦ ਕੈਪਟਨ, ਕਿਤੇ ਕਹਿੰਦਾ ਪਤਾ ਨਹੀਂ ਕਿ ਨੌਕਰੀ ਵਿਦ ਕੈਪਟਨ, ਫਿਰ ਕਹੂਗਾ ਘਰ ਵਿਦ ਕੈਪਟਨ, ਫਿਰ ਕਹੂਗਾ ਬਾਥਰੂਮ 'ਚ ਕੈਪਟਨ। ਇਹਨੇ ਇਹਨੇ ਮਰਵਾਊਗਾ ਇੱਕ। ਪੰਜਾ- ਪੰਜਾਬ ਦੇ ਲੋਕ ਸਾਰਾ ਜਾਣਦੇ ਕੈਪਟਨ ਕੀ ਚੀਜ਼ ਹੈ। ਆ ਜਿੰਨੇ ਡਰਾਮੇ ਆ, ਕਰਜ਼ਾ ਮਾਫ ਕਰ ਦੂੰਗਾ, ਕਰਜ਼ਾ ਮਾਫ ਕਰ, ਮੋਦੀ ਸਾਹਿਬ ਦੇ ਦਰਵਾਜ਼ੇ ਬੈਠੇ ਆ। ਤੇ ਇੱਕ ਇੱਕ ਹੋਰ ਕਹਿੰਦੇ ਕਹਿੰਦੇ ਆ ਕਿ ਅਸੀਂ ਮੋਬਾਈਲ ਦੇਵਾਂਗੇ ਜਿਹੜਾ ਫੋਨ ਕਰੂਗਾ। ਜੇ ਜੇ ਨਾ ਵੀ ਕਰੇ ਕੋਈ ਨਾ, ਜੇ ਉਹ ਦੇਣਾ ਹੋਏ ਮੋਬਾਈਲ ਕਿਸੇ ਇੰਡੀਵਿਜੂਅਲ ਨੂੰ ਨਹੀਂ ਦੇ ਸਕਦੇ, ਸਾਰਿਆਂ ਨੂੰ ਦੇਣਾ ਪੈਂਦਾ। ਸਰਕਾਰ ਦਾ ਮਤਲਬ ਇੰਡੀਵਿਜੂਅਲ ਨਹੀਂ ਆ, ਸਾਰੇ ਝੂਠ ਦਾ ਪਲੰਦਾ ਹੈ। ਤੁਸੀਂ ਆਪ ਦੇਖੋਗੇ, ਆਹ ਤਾਂ ਮੈਨੂੰ ਲੱਗਦਾ ਕਾਂਗਰਸ ਦਾ ਲਾਸਟ ਇਲੈਕਸ਼ਨ ਹੈ ਪੰਜਾਬ 'ਚ।
नौकरियों में जगह जगह फार्म भी भरवाए जा रहे हैं।
क्या युवाओं को
ਕੈਪਟਨ ਸਾਹਿਬ ਨੇ ਅ, ਜਦੋਂ ਅਮਰਿ- ਅਮਰਿੰਦਰ ਸਿੰਘ ਪੰਜ ਸਾਲ ਮੁੱਖ ਮੰਤਰੀ ਸੀ, ਪਹਿਲੀ ਕੈਬਨਿਟ 'ਚ ਬੈਨ ਲਾਤਾ ਨੌਕਰੀਆਂ ਤੇ। ਸੋ ਆਈ ਮੈਂ ਐਗਜ਼ਾਮਪਲ ਹੈ ਕੈਪਟਨ ਸਾਹਿਬ ਦੀ ਪੋਲਿਟਿਕਸ ਦਾ। ਆਈ ਕੈਪਟਨ ਸਾਹਿਬ ਨੇ ਔਨ ਸਰ ਪਹਿਲੇ ਟਿਊਬਵੈੱਲਾਂ ਦੇ ਬਿੱਲ ਲਾਤੇ, ਆਈ ਕਰਨ ਲੱਗੇ ਆ ਆ ਕਰਨਾ ਆ ਸਾਰਾ ਫਰਾਡ ਹੈ।
ਸੋਲਾਂ ਟਿਕਟਾਂ ਦੇ ਅਨਾਉਂਸ ਦੇ ਵਿੱਚ ਹੀ ਪੂਰੀ ਤਰ੍ਹਾਂ ਬਗਾਵਤ ਵੀ ਹੋ ਗਈ ਹੈ। ਗੁਰਦਾਸਪੁਰ, ਬਟਾਲਾ, ਖੇਮਕਰਨ, ਇਸੇ ਤਰ੍ਹਾਂ ਹੋਰ ਜਗ੍ਹਾ ਤੇ ਵੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਕਾਲੀ ਦਲ ਨੂੰ ਜਿਹੜੇ ਕੈਂਡੀਡੇਟ ਨੇ ਆ ਆ ਜਾਣਗੇ।
ਅਕਾਲੀ ਦਲ ਦੀ ਲੋੜ ਹੀ ਨਹੀਂ ਉਹਨਾਂ ਦੀ।
Sukhbir ਜੀ, Sukhbir ਜੀ।
ਨਹੀਂ ਨਹੀਂ ਮੈਂ ਤੁਹਾਨੂੰ ਦੱਸਾਂ, ਅ, ਬਗਾਵਤ ਹੁਣ ਹੋ ਗਈ ਹੈ ਅ, ਅ, ਸੱਠ ਤੇ ਸੋਲਾਂ, ਛਿਹੱਤਰ ਸੀਟਾਂ ਤੇ ਕਾਂਗਰਸ ਦੀ।
Sir, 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 in Karnataka private sector, sir, Karnataka private sector.
Slogan ਪੀ ਕੇ ਦਊਗਾ, ਜੇਲ੍ਹ ਵਿਦ ਕੈਪਟਨ।
Sukhbir ਜੀ,
ਹਾਂ, ਜਿਹੜੇ ਕਾਂਗਰਸੀ ਨੇ ਜਾਣਾ ਹੈ ਵੀ ਸ਼- ਨਵੇਂ ਸਲੋਗਨ ਚ ਆ ਜਾਣ ਪੀਕੇ ਦੇ, ਜੇਲ੍ਹ ਵਿਦ ਕੈਪਟਨ। ਕਿਹੜੇ ਕਿਹੜੇ ਕਿੰਨੇ ਕੁ ਬੰਦੇ ਅਪਲਾਈ ਕਰਦੇ ਆ ਜੇਲ੍ਹ ਵਿਦ ਕੈਪਟਨ ਨਾਲ?
ਸੁਖਬੀਰ ਜੀ, ਸਰਵਨ ਸਿੰਘ ਫਿਲੌਰ ਨੂੰ ਕਾਂਗਰਸ ਨੇ ਵੀ ਟਿਕਟ ਨਹੀਂ ਦਿੱਤੀ ਹੈਗੀ ਹੈ, ਤੁਹਾਡੇ ਵੱਲ ਇਧਰੋਂ ਛੱਡ ਕੇ ਗਏ ਨੇ, ਕੀ ਟਿਕਟ?
ਅਸੀਂ ਆਪਣੇ ਫਦਾਇਨਸ ਭੇਜੇ ਸੀ ਉੱਥੇ, ਉਹਦੇ ਆਪਣਾ ਕੰਮ ਕਰ ਰਹੇ ਆ ਰੋਮਰੀ।
ਵਨ ਆਫ ਦਾ ਫਦਾਇਨ?
ਹਾਂ, he was one of the main guys. ਸਾਡੇ ਸੀਨੀਅਰ ਲੀਡਰ, ਅਸੀਂ ਬੜੀ ਰਿਸਪੈਕਟ ਕਰਕੇ ਭੇਜਿਆ ਉਹਨਾਂ ਨੂੰ, but he is very successful in nation. ਅੱਜ ਤੱਕ ਕਾਂਗਰਸ ਨੂੰ ਤੁਸੀਂ ਕੱਲਾ ਭੁਚਾਲ ਪਾਈ ਬੈਠੇ ਸਾਰੇ।
ਸੁਖਬੀਰ ਜੀ, ਇਹ ਰਜਿੰਦਰ ਗੁਪਤਾ ਜੀ ਕਾਫੀ ਟਾਈਮ ਤੋਂ ਉੱਥੇ ਲੱਗੇ ਹੋਏ ਸੀ ਬਰਨਾਲਾ ਕੌਂਸਲ।
ਨੋ ਨੋ ਨੋ, ਰਜਿੰਦਰ ਗੁਪਤਾ ਜੀ।
ਸਿਹਤ ਨਹੀਂ, ਹਾਂ।
मोदी जी आएंगे क्या
हाँ जी।
अब तक जो दो लिस्ट आ चुकी हैं, अ, जिस तरीके से जो अ, नवजोत कौर सिद्धू और प्रकट सिंह का नाम नहीं आया, क्या आपको लगता है कि इन लोगों के नाम पर भी पार्टी में कहीं ना कहीं विरोध है?
पार्टी में चारों तरफ विरोध है, बहुत बड़ी फ्रस्ट्रेशन है पार्टी में। कांग्रेस के जो वर्कर हैं, जिन्होंने अपनी सारी जिंदगी कांग्रेस की ला, लिए ला दी, वो अब ये सोच रहे हैं कि भी कांग्रेस में ने हमारे लिए कोई जगह नहीं बची। यहाँ पे वफादारी, पार्टी के लिए के नाम के लिए काम करने वाले लोगों की कोई कदर नहीं है। यहाँ पे सिर्फ सरमाएदार लोग। मैं तो समझता हूँ कि जो मनप्रीत सिंह बादल भी यहाँ पे आए हैं, कांग्रेस के लोगों में उसके लिए भी फ्रस्ट्रेशन है। जो क- मनप्रीत सिंह बादल साहब कहते थे कि जी मैं तो अकाली दल को चने चबा दूंगा, उनके पिताजी चार हजार वोटों से ज्यादा नहीं ले सके, दो जगह से उन्होंने इलेक्शन लड़ी, वहां से हार गए। नवजोत सिंह सिद्धू हैं, वो कहते हैं पंजाब के लिए मेरे मुझे बड़े प्यार और मोहब्बत है। सिवाय उनका प्यार और मोहब्बत टेलीविजन पे गंदे मजाकों पे ऊंचे ऊंचे ठहाके लगाने के सिवाय पंजाब के लोगों ने कभी नहीं देखा। पंजाब में उनको नहीं देखा। जहां से वो जीत के आए थे अमृतसर से, वहां के लोग उनको ढूंढते फिरते हैं। अब कांग्रेस को ऐसे लीडरों के कंधों पर छोड़ रही है कि कांग्रेस के जो सच्चे वर्कर हैं उनको दरकिनार कर रही है।
Sukhbir ਜੀ, Sukhbir ਕਾਫੀ ਲੰਮੇ ਸਮੇਂ ਤੋਂ
ਯਾਰ ਮੈਂ ਤੁਹਾਨੂੰ
ਦੱਸਿਆ ਕਿ ਸਰਦਾਰ ਸੁਰਿੰਦਰ ਸਿੰਘ ਸਿੰਘ ਸੀਬੀਆ ਕਿਉਂਕਿ ਮੇਰੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਬੜੀ ਦੇਰ ਤੋਂ ਇਹਨਾਂ ਦੇ ਕੰਮਕਾਜ ਨੂੰ ਦੇਖਦੇ ਆ, ਇੰਨਾ ਕਹਿ ਸਕਦਾ ਕਿ ਸੰਗਰੂਰ ਤੇ ਬਰਨਾਲੇ ਜ਼ਿਲ੍ਹੇ 'ਚ, ਕਿਉਂਕਿ ਪਹਿਲਾਂ ਇੱਕੋ ਜ਼ਿਲ੍ਹਾ ਸੀ, ਇਹ ਬਹੁਤ ਵੱਡਾ ਥੰਮ ਸੀ ਕਾਂਗਰਸ ਦਾ। ਇਹ ਉਹਨਾਂ ਲੀਡਰਾਂ 'ਚੋਂ ਸੀ ਜਿਹੜਾ ਜ਼ਮੀਨ ਨਾਲ ਜੁੜਿਆ ਸੀ, ਜਿਹਦੀ ਆਮ ਵਰਕਰਾਂ 'ਚ, ਬਾਕੀ ਕਈ ਲੀਡਰ ਉੱਪਰ ਹੀ ਹੁੰਦੇ ਆ, ਲੇਕਿਨ ਇਸ ਇਸ ਨੌਜਵਾਨ ਦੇ ਆਉਣ ਨਾਲ ਸਾਨੂੰ ਬਹੁਤ ਵੱਡੀ ਤਾਕਤ ਮਿਲੇਗੀ ਔਰ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੋ ਜ਼ਿਲ੍ਹਿਆਂ 'ਚ ਵੀ ਤੇ ਪੰਜਾਬ 'ਚ ਵੀ ਬਹੁਤ ਵੱਡਾ ਇਹਨਾਂ ਦੇ ਨਾਲ ਆਉਣ ਨਾਲ ਤਾਕਤ ਤਾਕਤਵਰ ਹੋਏਗਾ। ਮੈਂ ਇਹਨਾਂ ਨੂੰ ਸਾਡੇ ਦੋਨੇ ਜ਼ਿਲ੍ਹਿਆਂ ਵੱਲੋਂ ਵੀ ਜਿੱਥੇ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਕਿ ਇਹਨਾਂ ਨੇ ਉਹਨਾਂ ਦੀਆਂ ਜਿਹੜੀਆਂ ਕਾਂਗਰਸ ਦੇ ਉਹਨਾਂ ਦੋਨੇ ਜ਼ਿਲ੍ਹਿਆਂ 'ਚ ਜੜ੍ਹਾਂ ਹਿਲਾ ਦਿੱਤੀਆਂ। ਇਹ ਕੁਛ ਆਉਣ ਵਾਲੇ ਦਿਨਾਂ 'ਚ ਹੀ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਅੱਜ ਇਮੀਡੀਏਟਲੀ ਕਾਨਫਰੰਸ ਬੁਲਾਉਣੀ ਪਈ ਤੇ ਬਾਕੀ ਜਿਹੜੀ ਲੋਕੀ ਨੇ, ਇਹਨਾਂ ਦੇ ਸਾਥੀ ਨੇ, ਕੁਝ ਸਾਥੀ ਜਿਹੜੇ ਸੀਨੀਅਰ ਸਾਥੀ ਨੇ ਉਹ ਅੱਜ ਇਹਨਾਂ ਨਾਲ ਆਏ ਨੇ, ਬਾਕੀ ਇਹ ਉੱਥੇ ਜ਼ਿਲ੍ਹੇ 'ਚ ਬੁਲਾ ਕੇ ਪ੍ਰਧਾਨ ਸਾਹਿਬ ਨੂੰ, ਸਾਨੂੰ ਸਾਰਿਆਂ ਨੂੰ ਉੱਥੇ ਅਨਾਉਂਸ, ਉਹਨਾਂ ਤੋਂ ਬਾਕੀਆਂ ਤੋਂ ਵੀ ਅਨਾਉਂਸ ਕਰਾਉਣਗੇ। ਤਾਂ ਮੈਂ ਸਮਝਦਾ ਤੇ ਸੰਗਰੂਰ ਜ਼ਿਲ੍ਹੇ 'ਚ ਇੱਕ ਕਿਸਮ ਦਾ ਕਾਂਗਰਸ ਦਾ ਭੋਗ ਪੈ ਗਿਆ। ਮੈਂ ਇੰਨਾ ਗਰੰਟੀ ਨਾਲ ਕਹਿ ਸਕਦਾ ਕਿ ਇਹਨੇ ਬਹੁਤ ਵੱਡੀ, ਮੇਰਾ ਬਹੁਤ ਲੰਮੇ ਸਮੇਂ ਤੋਂ ਇਸ ਪੋਲਿਟਿਕਸ ਨਾਲ ਸੰਬੰਧ ਹੈ ਦੋਨੇ ਜ਼ਿਲ੍ਹਿਆਂ ਨਾਲ, ਕਿ ਇਹ ਇੱਕ ਐਡੀ ਤਾਕਤਵਰ ਸੀਗਾ ਕਾਂਗਰਸ ਵਿੱਚ ਜਿਹਨੂੰ ਹਰੇਕ ਪਾਰਟੀ ਦਾ ਵਰਕਰ ਚਾਹੁੰਦਾ ਸੀ। ਮੈਂ ਸਮਝਦਾ ਇਹਦੇ ਨਾਲ ਆਉਣ ਨਾਲ ਬਾਕੀ ਵੀ ਸਾਰੇ ਆਉਣਗੇ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੀ ਆਇਆਂ ਕਹਿਣਾ, ਔਰ ਮੈਂ ਸਮਝਦਾ ਅਸੀਂ ਇਕੱਠੇ ਹੋ ਕੇ ਹੋਰ ਹੰਬਲਾ ਮਾਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਤੇ BJP ਦੀ ਸਰਕਾਰ ਬਣਾਉਣ ਵਿੱਚ ਸਾਡੇ ਦੋਨੇ ਜ਼ਿਲ੍ਹਿਆਂ ਦਾ ਬਹੁਤ ਵੱਡਾ ਪਾਰਟ ਹੋਏਗਾ ਔਰ ਬਹੁਤ ਵੱਡੀ ਤਾਕਤ ਮਿਲੇਗੀ। ਇਹਨਾਂ ਕਹਿੰਦਾ ਹੋਇਆ ਬਹੁਤ ਧੰਨਵਾਦ ਕਰਦਾ ਤੁਹਾਡਾ।
ਸੀਬੀਆ।